ਗੁਰੂ ਨੂੰ ਯਾਦ ਕਰਨਾ ਚਾਹੁੰਦੇ ਆ ਤਾਂ ਵੀ ਯਾਦ ਨਹੀਂ ਆਉਂਦਾ ਜਿਸ ਨੂੰ ਮਨ ਆਪਣਾ ਮਨ ਲਵੇ ਉਸ ਨੂੰ ਬੁਲਾਣਾ ਬੜਾ ਔਖਾ ਹੈ ਔਰ ਜਿਸ ਨੂੰ ਮਨ ਓਪਰਾ ਮਨ ਲਵੇ ਉਹਨੂੰ ਯਾਦ ਕਰਨਾ ਵੀ ਬੜਾ ਔਖਾ ਹੈ ਰੋਜ਼ ਦਾ ਸਤਸੰਗ ਪ੍ਰਮਾਤਮਾ ਦੀ ਗੱਲ ਕੀਰਤਨ ਰਾਹੀਂ ਕਥਾ ਰਾਹੀਂ ਇਸ ਵਾਸਤੇ ਸਰਵਨ ਕਰਨੀ ਹੈ ਕਿ ਪਤਾ ਚੱਲ ਜਾਏ ਜਿਤਨਾ ਗੁਰੂ ਆਪਣਾ ਹੈ ਇਤਨਾ ਹੋਰ ਕੋਈ ਨਹੀਂ ਆਪਣਾ ਜਿਤਨਾ ਪ੍ਰਮਾਤਮਾ ਆਪਣਾ ਹੈ ਇਤਨਾ ਹੋਰ ਕੋਈ ਵੀ ਆਪਣਾ ਨਹੀਂ ਇੱਕ ਸਪਸ਼ਟ ਗੱਲ ਹੈ ਅੱਠੇ ਪੈਰ ਪੁੱਤਰ ਮਨੁੱਖ ਦੇ ਨਾਲ ਨਹੀਂ ਰਹਿ ਸਕਦਾ ਅੱਠੇ ਪੈਰ ਮਿੱਤਰ ਮਨੁੱਖ ਦੇ ਨਾਲ ਨਹੀਂ ਰਹਿ ਸਕਦਾ ਅੱਠੇ ਪੈਰ ਪਰਿਵਾਰ ਮਨੁੱਖ ਦੇ ਨਾਲ ਨਹੀਂ ਰਹਿ ਸਕਦਾ ਪਰ ਪ੍ਰਮਾਤਮਾ ਅੱਠੇ ਪੈਰ ਨਾਲ ਸਦਾ ਅੰਗ ਸੰਗੇ ਅਭੰਗਣ ਵਿਭੂ ਤੇ ਹਤੇ ਹਰ ਵਕਤ ਨਾਲ ਜੋ ਹਰ ਵਕਤ ਨਾਲ ਹੈ ਉਹ ਭੁੱਲ ਜਾਂਦਾ ਹੈ ਤੇ ਜਿਨ੍ਹਾਂ ਦਾ ਸੰਬੰਧ ਕਦੇ-ਕਦੀ ਉਹ ਯਾਦ ਆਉਂਦੇ ਨਹੀਂ ਕਾਰਨ ਮਨ ਜਿਸ ਨੂੰ ਆਪਣਾ ਮੰਨ ਲਵੇ ਉਹਨੂੰ ਭੁਲਾਣਾ ਬੜਾ